ਸਾਨੂੰ ਕਹਿੰਦਾ ਤੁਹਾਡੇ ਕਲੇਜੇ ਠੰਡਕ ਪੈ ਗਈ ਹੈ, ਤੁਹਾਡੀ ਤਾਂ ਕੁੜੀ ਮਰ ਗਈ ਹੈ।
ਇਸ ਤਰੀਕੇ ਨਾਲ ਸਾਨੂੰ ਪਤਾ ਲੱਗਿਆ ਵੀ ਇੱਦਾਂ ਦਿਵਿਆ ਨੇ ਫਾਹਾ ਲਿਆ ਹੈ। ਵੀ ਪਹਿਲਾਂ ਵੀ ਅ, ਇਸ ਤਰੀਕੇ ਨਾਲ ਕੋਈ ਦਿੱਕਤਾਂ ਆਉਂਦੀਆਂ ਸੀਗੀਆਂ?
बेटी ने तो कोई ऐसा आज तक हुआ- किया नहीं कुछ भी कि मैं फाहा लेकर मर जाऊंगी या इस तरह कर लूँगी, कभी मर के ऐसे ऐसे करूँगी तो मैं परेशान, मगर ये तो जवाई ने टॉर्चर किया उसको।
ਹੂੰ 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 ਕਿਵੇਂ ਅ, ਤੰਗ ਕਰਦੇ ਹੁੰਦੇ ਸੀ ਕਿ ਦਾਜ ਪਿੱਛੇ ਤੰਗ ਕਰਦੇ ਸੀ ਜਾਂ ਪੈਸਿਆਂ ਪਿੱਛੇ ਤੰਗ ਕਰਦੇ ਹੁੰਦੇ ਸੀਗੇ?
ਪੈਸੇ ਹੀ ਕਹਿੰਦਾ ਸੀ, ਕਦੀ ਕਹਿੰਦਾ ਦੋ ਲੱਖ ਲਿਆਓ, ਕਭੀ ਕਹਿੰਦਾ ਡੇਢ ਲੱਖ ਲਿਆਓ।
ਵਿਆਹ ਅ, ਤੁਸੀਂ ਆ, ਮਿਸ- ਆਪਣੀ ਰਜਾਮੰਦੀ ਨਾਲ ਕਰਾਇਆ ਸੀ ਜਾਂ ਲਵ ਮੈਰਿਜ ਸੀਗੀ ਜੀ?
ਹਾਂ, ਲਵ ਮੈਰਿਜ ਸੀਗੀ ਬੇਟੀ ਦੀ।
ਹੂੰ
ਲਵ ਮੈਰਿਜ ਕਰਕੇ ਵੀ ਅਸੀਂ ਫਿਰ ਵੀ ਰਜਾਮੰਦੀ ਨਾਲ ਤੋਰੀ ਸੀਗੀ ਆਪਣੇ ਘਰੋਂ ਇੱਥੋਂ, ਡੋਲੀ ਵਿਦਾ ਕੀਤੀ ਸੀ ਇੱਥੋਂ ਕੁੜੀ ਦੀ, ਫਿਰ ਵੀ ਉਹਦੇ ਬਾਅਦ ਵੀ ਦੁਖੀ ਰਹਿੰਦੀ ਸੀਗੀ ਉਹ।
ਹੂੰ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਵੱਲੋਂ, ਉਸਦੇ ਅ, ਸਹੁਰਾ ਪਰਿਵਾਰ ਵੱਲੋਂ ਵੀ ਕੁੜੀ ਨੂੰ ਤੰਗ ਕੀਤਾ ਜਾਂਦਾ ਸੀਗਾ?
ਉਧਰ ਸਹੁਰੇ ਪਰਿਵਾਰ ਵੱਲੋਂ ਹੀ ਤੰਗ ਸੀਗੀ, ਤਾਂ ਹੀ ਇਹਦਾ ਕੁਝ ਹੋਇਆ ਹੈ ਤਾਂ ਤਾਂ ਘਰ ਗ੍ਰਸਤੀ चलती है, एक के बस की तो बात है नहीं है।
ਹੂੰ ਹੂੰ
तो मुझसे कहता है कि मैं इसको घर पे बिठा के थोड़ी ना खिलाऊंगा, जॉब तो करनी पड़ेगी इसको।
ਮਤਲਬ ਉਹਦੀ ਦਰਦਨਾਕ ਮੌਤ ਕੀਤੀ ਗਈ ਹੈ ਤੇ ਬਾਕੀ ਸਭ ਦਾ ਕਹਿਣਾ ਇਹੀ ਹੈ ਜੀ, ਉਹ ਇੱਕ ਸੁਸਾਈਡ ਨਹੀਂ ਸੀ, ਉਹ ਇੱਕ ਮਰਡਰ ਸੀਗਾ। ਉਹ ਮੁੰਡੇ ਵਾਲੇ ਦੇ ਕਹਿਣ ਤੇ ਜੀ ਰਿਪੋਰਟ ਰੋਕੀ ਗਈ ਹੈ। ਅਸੀਂ ਅੱਜ ਵੀ ਗਏ ਸੀਗੇ ਪੁਲਿਸ ਪ੍ਰਸ਼ਾਸਨ ਅੱਗੇ, ਅਸੀਂ ਅਪੀਲ ਵੀ ਕੀਤੀ ਸਾਨੂੰ ਰਿਪੋਰਟ ਦਿਲਾਈ ਜਾਵੇ, ਪਰ ਸਾਡਾ ਕੋਈ ਵੀ ਸਾਥ ਨਹੀਂ ਦੇ ਰਿਹਾ।
ਦਿਨ ਪ੍ਰਤੀ ਦਿਨ ਖਬਰਾਂ ਬਹੁਤ ਬਾਹਰ ਨਿਕਲ ਕੇ ਆਉਂਦੀਆਂ ਨੇ ਜਿੱਥੇ ਮਰਡਰ ਜਿਹੜਾ ਕੀ ਹੈ ਕਰ ਦਿੱਤਾ ਜਾਂਦਾ ਹੈ, ਕਦੇ ਘਰ ਵਾਲੇ ਵੱਲੋਂ ਘਰ ਵਾਲੀ ਦਾ ਕਰ ਦਿੱਤਾ ਜਾਂਦਾ ਜਾਂ ਕਦੇ ਘਰ ਵਾਲੀ ਵੱਲੋਂ ਘਰ ਵਾਲੇ ਦਾ ਕਰ ਦਿੱਤਾ ਜਾਂਦਾ ਹੈ। ਪਰ ਕੁਐਸਚਨ ਇਹ ਖੜਾ ਹੁੰਦਾ ਹੈ ਵੀ ਜੇਕਰ ਤੁਹਾਡੀ ਨਹੀਂ ਨਿਭਦੀ ਤਾਂ ਤੁਸੀਂ ਅ, ਪਹਿਲਾਂ ਵਿਆਹ ਵਾਲੇ ਜਿਹੜੇ ਬੰਧਨ ਦੇ ਵਿੱਚ ਬੰਨ੍ਹਦੇ ਕਿਉਂ ਹੋ? ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਨਹੀਂ ਨਿਭਦੀ ਤਾਂ ਇੱਕ ਦੂਜੇ ਦੀ ਜਾਨ ਜਿਹੜੀ ਕੀ ਹੈ ਲੈ ਲਿੱਤੀ ਜਾਂਦੀ ਹੈ। ਤਾਂ ਮਸਲਾ ਜਿਹੜਾ ਕੀ ਹੈ ਲੁਧਿਆਣੇ ਦੇ ਅ, ਸੁਭਾਸ਼ ਨਗਰ ਵਿੱਚੋਂ ਨਿਕਲ ਕੇ ਜਿਹੜਾ ਸਾਹਮਣੇ ਆ ਰਿਹਾ ਕਿ ਜਿੱਥੇ ਉਨੱਤੀ ਸਾਲਾ ਦਿਵਿਆ ਦੀ ਜਿਹੜੀ ਕੀ ਹੈ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਮੈਂਟਲੀ ਹਰਾਸਮੈਂਟ ਜਿਹੜਾ ਕੀ ਹੈ ਉਸਦੇ ਸਹੁਰਾ ਪਰਿਵਾਰ ਵੱਲੋਂ ਕੀਤਾ ਜਾਂਦਾ ਤੇ ਜਿਹੜਾ ਸਟੈਪ ਹੈ ਦਿਵਿਆ ਨੇ ਇਸ ਕਰਕੇ ਲਿਆ ਜਾਂਦਾ। ਤਾਂ ਸਾਡੇ ਨਾਲ ਅ, ਪਰਿਵਾਰ ਮੌਜੂਦ ਹੈ, ਦਿਵਿਆ ਦਾ ਪਰਿਵਾਰ ਮੌਜੂਦ ਹੈ, ਮਾਤਾ ਜੀ ਵੀ ਨਾਲ ਤੇ ਉਸਦੇ ਭਰਾ ਵੀ ਮੌਜੂਦ ਨੇ। ਗੱਲਬਾਤ ਕਰਨ ਦੀ ਅ, ਕਰਾਂਗੇ ਕੋਸ਼ਿਸ਼ ਵੀ ਅ, ਕੀ ਮਸਲਾ ਸੀਗਾ, ਕੀ ਪਹਿਲਾਂ ਵੀ ਕੋਈ ਦਿੱਕਤਾਂ ਇਸ ਤਰੀਕੇ ਨਾਲ ਆਉਂਦੀਆਂ ਸੀਗੀਆਂ। ਅ, ਸਤਿ ਸ਼੍ਰੀ ਅਕਾਲ ਜੀ। ਤਰੀਕਾ ਸਾਨੂੰ ਪਤਾ ਲੱਗਿਆ ਵੀ ਇੱਦਾਂ ਦਿਵਿਆ ਨੇ ਫਾਹਾ ਲਿਆ ਹੈ। ਵੀ ਪਹਿਲਾਂ ਵੀ ਅ, ਇਸ ਤਰੀਕੇ ਨਾਲ ਕੋਈ ਦਿੱਕਤਾਂ ਆਉਂਦੀਆਂ ਸੀਗੀਆਂ ਜੀ?
नहीं, बेटी ने तो कोई ऐसा आज तक हुआ- किया नहीं कुछ भी
दिव्या ने कोई फा नहीं लिया।
ਹੂੰ
कि मैं फाहा लेकर मर जाऊंगी या इस तरह कर लूँगी,
ਹੂੰ
मारा।
कभी मर के ऐसे ऐसे करूँगी तो मैं परेशान, मगर ये तो जवाई ने टॉर्चर किया उसको।
ਹੂੰ ਹੂੰ ਕਿੰਨ ਹੂੰ ਕਿੰਨੇ ਸਾਲ ਹੋ ਗਏ ਸੀਗੇ ਜੀ ਵਿਆਹ ਨੂੰ?
क्या ਵਿਆਹ ਨੂੰ ਤਾਂ ਨੌਂ ਸਾਲ ਹੀ ਹੋ ਗਏ ਹੈ, ਨੌਂ ਸਾਲ ਵਿਆਹ ਨੂੰ ਹੋ ਗਏ ਨੇ, ਤਾਂ ਇਹਦੇ ਹੀ ਟੌਰਚਰ ਵਿਆਹ ਦੇ ਵਿੱਚ ਇਹੀ ਕੁਝ ਹੋ ਹੀ ਜਾਂਦਾ ਉਹਦੇ ਨਾਲ।
ਹੂੰ ਹੂੰ ਕਿਵੇਂ ਅ, ਤੰਗ ਕਰਦੇ ਹੁੰਦੇ ਸੀ ਕਿ ਦਾਜ ਪਿੱਛੇ ਤੰਗ ਕਰਦੇ ਸੀ ਜਾਂ ਪੈਸਿਆਂ ਪਿੱਛੇ ਤੰਗ ਕਰਦੇ ਹੁੰਦੇ ਸੀਗੇ?
ਪੈਸੇ ਹੀ ਕਹਿੰਦਾ ਸੀ, ਕਦੀ ਕਹਿੰਦਾ ਦੋ ਲੱਖ ਲਿਆਓ, ਕभी ਕਹਿੰਦਾ ਡੇਢ ਲੱਖ ਲਿਆਓ।
ਹੂੰ
ਕਹਿੰਦੇ ਜੋ तूने बच्चा पैदा करना तो तू खर्चा उसका अपना आप करेगी, पढ़ाएंगी तो तू अपना आप करेंगी खर्चा।
ਹੂੰ
ਤਾਂ ਕੁੜੀ ਮੇਰੀ ਜੌਬ ਵੀ ਕਰਦੀ ਸੀਗੀ, ਚਾਰ ਸਾਲ ਉਹਨੂੰ ਜੌਬ ਕਰਦੇ ਨੂੰ ਹੋ ਗਏ ਨੇ।
ਹੂੰ ਹੂੰ ਵਿਆਹ ਅ, ਤੁਸੀਂ ਆ, ਮਿਸ- ਆਪਣੀ ਰਜਾਮੰਦੀ ਨਾਲ ਕਰਾਇਆ ਸੀ ਜਾਂ ਲਵ ਮੈਰਿਜ ਸੀਗੀ ਜੀ?
ਹਾਂ, ਲਵ ਮੈਰਿਜ ਸੀਗੀ ਬੇਟੀ ਦੀ।
ਹੂੰ
ਲਵ ਮੈਰਿਜ ਕਰਕੇ ਵੀ ਅਸੀਂ ਫਿਰ ਵੀ ਰਜਾਮੰਦੀ ਨਾਲ ਤੋਰੀ ਸੀਗੀ ਆਪਣੇ ਘਰੋਂ ਇੱਥੋਂ, ਡੋਲੀ ਵਿਦਾ ਕੀਤੀ ਸੀ ਇੱਥੋਂ ਕੁੜੀ ਦੀ, ਫਿਰ ਵੀ ਉਹਦੇ ਬਾਅਦ ਵੀ ਦੁਖੀ ਰਹਿੰਦੀ ਸੀਗੀ ਉਹ।
ਹੂੰ ਤੇ ਦੁਖੀ ਰਹਿੰਦੀ ਸੀ।
ਹਾਂ,
ਕਦੇ ਅ, ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੋਵੇ ਤਾਂ ਤੁਸੀਂ ਨਹੀਂ ਕਦੇ ਅ, ਉੱਥੇ ਪਹੁੰਚੇ, ਕਾਰਵਾਈ ਕੀਤੀ ਵੀ ਤੁਸੀਂ ਸਾਡੀ ਕੁੜੀ ਨੂੰ ਕਿਉਂ ਤੰਗ ਕਰ ਰਹੇ ਹੋ ਇਸ ਤਰੀਕੇ ਨਾਲ?
ਨਹੀਂ, ਅਸੀਂ ਗਏ ਬੇਟਾ ਜੀ ਕਹਿਣ ਵਾਸਤੇ ਉਹਨਾਂ ਨੂੰ ਕਿ ਤੁਸੀਂ ਬੇਟੀ ਨੂੰ ਕਿਉਂ ਤੰਗ ਕਰਦੇ ਹੋ, ਦੇਖੋ ਤੁਸੀਂ ਰਜਾਮੰਦੀ ਨਾਲ ਤੁਹਾਡਾ ਸਾਰਾ ਕੰਮ ਹੋਏ ਬੱਚੇ ਕੇ, ਤੁਹਾਡੇ ਬੇਟੇ का भी, ਮੇਰੀ ਬੇਟੀ का ਵੀ ਇੱਕ ਦੂਸਰੇ ਕੇ ਪਰਿਵਾਰ ਇਕੱਠੇ ਬੰਦੇ ਹੋਏ ਨੇ, ਤਾਂ ਉਹ ਕਹਿੰਦੇ ਸੀ ਕਿ ਭੈਣ ਜੀ, ਇੱਦਾਂ ਦੀ ਤਾਂ ਗੱਲਾਂ ਹੁੰਦੀ ਰਹਿੰਦੀਆਂ।
ਹੂੰ ਹੂੰ ਹੂੰ
ਅਸੀਂ ਕਹਿੰਦੇ ਇੱਦਾਂ ਦੀ ਗੱਲਾਂ ਹੁੰਦੀਆਂ ਤਾਂ ਆਪਣੇ ਪੁੱਤਰ ਨੂੰ ਤਾਂ ਬੇਟੀ ਨੂੰ ਵੀ ਸਮਝਾਓ, ਆਪਣੇ ਪੁੱਤਰ ਨੂੰ ਵੀ ਸਮਝਾਓ।
ਹੂੰ
ਫਿਰ ਵੀ ਉਹਦੇ ਬਾਅਦ ਵੀ ਚਲੋ ਨੋਕ ਝੋਕ ਥੋੜ੍ਹੀ ਹੋ ਜਾਂਦੀ ਸੀ ਮਾੜੀ ਮੋਟੀ, ਫਿਰ ਵੀ ਆਪਣੀ ਬੇਟੀ ਨੂੰ ਸਮਝਾ ਕੇ ਅਸੀਂ ਉਹਨਾਂ ਦੇ ਘਰ ਭੇਜ ਦਿੰਦੇ ਸੀਗੇ, ਲੈ ਜਾਂਦਾ ਸੀਗਾ ਆ ਕੇ।
ਹੂੰ ਅੱਛਾ, ਖੁਦ ਲੈ ਕੇ ਜਾਂਦਾ ਹੁੰਦਾ ਸੀ ਆ ਕੇ?
ਹਾਂਜੀ, ਕਈ ਵਾਰੀ ਆਇਆ, ਕਿਤਨੀ ਵਾਰੀ ਲੈ ਕੇ ਗਿਆ ਹੈ, ਫੈਮਿਲੀ ਦੇ ਵਿੱਚੋਂ ਹੀ ਲੈ ਕੇ ਗਿਆ ਇੱਥੋਂ।
ਹੂੰ ਮਾਫੀ ਮੰਗ ਕੇ।
ਹਾਂਜੀ, ਮਾਫੀ ਮੰਗ ਕੇ ਲੈ ਜਾਂਦਾ ਸੀਗਾ।
ਹੂੰ ਪਰ ਅ, ਅੰਕਲ, ਅ, ਜਦੋਂ ਨੌਂ ਸਾਲ ਇੱਕ ਵਿਆਹ ਦੇ ਰਿਸ਼ਤੇ ਨੂੰ ਹੋ ਗਏ ਹੋਣ, ਉਸ ਤੋਂ ਬਾਅਦ ਅ, ਇਸ ਤਰੀਕੇ ਦੀ ਖਬਰ ਸਾਹਮਣੇ ਆਉਂਦੀ, ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਇਸ ਤਰੀਕੇ ਨਾਲ ਅ, ਉੱਥੇ ਜਾਂ ਉਹਨਾਂ ਨੇ ਫਾਹਾ ਲਿਆ ਜਾਂ ਕਿਸੇ ਨੇ ਵੀ ਦਿੱਤਾ, ਉਹ ਤੁਹਾਨੂੰ ਪਤਾ ਕਿਵੇਂ ਲੱਗੀ ਜਾਣਕਾਰੀ? ਉਹ ਆਪ ਫੋਨ ਕਰਕੇ ਦੱਸਿਆ?
ਜਵਾਈ ਨੇ ਦੱਸਿਆ ਜੀ ਸਾਨੂੰ। ਆਪ ਦੱਸਿਆ ਕਿ ਤੁਹਾਡੀ ਬੇਟੀ ਨੇ ਇੱਦਾਂ ਇੱਦਾਂ ਕਰ ਲਿਆ ਹੈ।
ਹੂੰ
ਸਾਨੂੰ ਕਹਿੰਦਾ ਤੁਹਾਡੇ ਕਲੇਜੇ ਠੰਡਕ ਪੈ ਗਈ ਹੈ, ਤੁਹਾਡੀ ਤਾਂ ਕੁੜੀ ਮਰ ਗਈ ਹੈ।
ਮੁੰਡੇ ਦਾ ਅ, ਮੁੰਡੇ ਦਾ ਨਾਮ ਕੀ ਹੈ ਜੀ?
ਮੁੰਡੇ ਦਾ ਨਾਮ ਹੈ ਜਸਕਰਨ ਗਰੇਵਾਲ।
ਕਿੱਥੋਂ ਕਿੱਥੋਂ ਦਾ ਰਹਿਣ ਵਾਲਾ ਜੀ?
ਆਲਮਗੀਰ ਦਾ।
ਆਲਮਗੀਰ ਦਾ।
ਹਾਂਜੀ।
ਤੇ ਜੇਕਰ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਵੱਲੋਂ ਉਸਦੇ ਅ, ਸਹੁਰਾ ਪਰਿਵਾਰ ਵੱਲੋਂ ਵੀ ਕੁੜੀ ਨੂੰ ਤੰਗ ਕੀਤਾ ਜਾਂਦਾ ਸੀਗਾ ਜੀ?
ਉਧਰ ਸਹੁਰੇ ਪਰਿਵਾਰ ਵੱਲੋਂ ਹੀ ਤੰਗ ਸੀਗੀ, ਤਾਂ ਹੀ ਇੱਦਾਂ ਕੁਛ ਹੋਇਆ ਹੈ।
ਹੂੰ ਨਹੀਂ ਹੋ ਜਾਂ ਕਿ
ਤਾਂ ਭੈਣ ਵੀ ਸੀਗੀ ਉਹਦੀ, ਮਾਂ ਵੀ ਸੀਗੀ ਨਾਲ ਹੀ, ਤੇ ਇੱਕ ਉਹਦੀ ਭਾਂਜੀ ਵੀ ਹੈ ਨਾਲ।
ਹੂੰ ਹੂੰ
ਤਾਂ ਪਰਿਵਾਰ ਨੂੰ ਸੰਭਾਲਦੇ ਤਾਂ ਤੂੰ ਕਹਿੰਦੀ ਸੀਗੀ ਕਾਕਾ ਤਾਂ ਤੂੰ ਇਹਨੂੰ ਇਹਦੀ ਵੀ ਸੇਵਾ ਕਰਿਆ ਕਰ, ਇੱਦਾਂ ਵੀ ਕਰਿਆ ਕਰ, ਜੋਬ ਵੀ ਕਰਿਆ ਕਰੇਗੀ।
ਹੂੰ
ਤਾਂ ਮੈਂ ਅਸੀਂ ਕਿਹਾ ਕਿ ਬੇਟਾ ਦੇਖ, ਇੱਕ ਹੀ ਕੰਮ ਹੋਏਗਾ, ਜਾਂ ਤਾਂ ਤੁਸੀਂ ਦੋਨੋਂ ਜਣੇ ਆਪਸ ਵਿੱਚ ਮਿਲ ਕੇ ਕੰਮ ਕਰੋ ਤਾਂ ਘਰ ਗ੍ਰਸਤੀ चलती है, एक के बस की तो बात है नहीं है।
ਹੂੰ
तो मुझसे कहता है कि मैं इसको घर पे बिठा के थोड़ी ना खिलाऊंगा, जॉब तो करनी पड़ेगी इसको, ये लड़का पढ़ाना है तो अच्छा स्कूल में सोसाइटी में रखना है तो इसको।
ਹੂੰ
तो मेरे से इतनी बात करके उसने फ़ोन काट दिया, इससे और और बात नहीं हुई मेरी कोई। और बेटी से बस थोड़ी सी बात हुई थी सुबह को, मैंने उसको समझाया बेटा तू ऐसे नहीं कर। फिर उसके बाद में उसका भी फ़ोन नहीं आया, इनकी क्या बात हुई है क्या नहीं बात हुई, फिर उसकी मरने की खबर आई हमारे पास।
ਤੇ ਜਦੋਂ ਤੁਸੀਂ ਉੱਥੇ ਪਹੁੰਚੇ ਹੋ, ਕਿਸ ਹਾਲਾਤ ਦੇ ਵਿੱਚ ਤੁਸੀਂ ਕੀ ਹੈ ਬੋਡੀ ਉੱਥੇ ਤੁਹਾਨੂੰ ਦੇਖਣ ਨੂੰ ਮਿਲੀ?
बॉडी जी मैंने तो नहीं देखी, मेरे बेटे ने देखी थी।
ਹੂੰ
मैं तो बॉडी के ज, हॉस्पिटल जाने के एक घंटे बाद पहुंची हूँ वहाँ पर, क्योंकि मैं गई थी टेम्पू से, बेटा मेरा गया था बाइक से, वो जल्दी पहुंच के मैं लेट पहुंची थी, इस करके वो सिविल हॉस्पिटल ले जा चुके थे।
ਹੂੰ ਹੂੰ ਤੇ ਸਰ, ਅ, ਜਦੋਂ ਤੁਸੀਂ ਉੱਥੇ ਜਾ ਕੇ ਬੋਡੀ ਦੇਖੀ ਹੈ, ਕਿਸ ਹਾਲਾਤ ਦੇ ਵਿੱਚ ਉਸ ਸਮੇਂ ਅ, ਸਰੀਰ ਜਿਹੜਾ ਕਿ ਉੱਥੇ ਪਿਆ ਹੋਇਆ ਸੀਗਾ ਦਿਵਿਆ ਦਾ?
ਉਸ ਟਾਈਮ ਜਿਸ ਟਾਈਮ ਜੀ ਅਸੀਂ ਪਹੁੰਚੇ ਹੈਗੇ ਹਾਂ ਉੱਥੇ, ਉਸ ਟਾਈਮ ਉਹਨੂੰ ਮਤਲਬ ਬੈੱਡ 'ਤੇ ਲਟਾਇਆ ਗਿਆ ਸੀਗਾ।
ਹੂੰ
ਬੈੱਡ 'ਤੇ ਲਟਾਇਆ ਸੀ ਜੀ, ਦਸ ਕੁ ਮਿੰਟ ਮਤਲਬ ਅਸੀਂ ਉਹਦੇ ਕੋਲ ਬੈਠੇ ਹਾਂ ਅਤੇ ਨਾਲ ਹੀ ਉਹਨੂੰ ਮਤਲਬ ਪੁਲਿਸ ਆਈ ਸੀ, ਪੁਲਿਸ ਨੇ ਮਤਲਬ ਨਾਲ ਹੀ ਉਹਨੂੰ ਆਪਣੀ ਜ਼ਬਤ ਕਰਕੇ ਉਹ ਸਿਵਲ ਹਸਪੀਟਲ ਦੇ ਵਿੱਚ ਜਾ ਕੇ ਐਡਮਿਟ ਕਰਵਾ ਤਾ ਸੀ।
ਹੂੰ ਪਰ ਜਿਸ ਤਰੀਕੇ ਨਾਲ ਐਫ ਆਈ ਆਰ ਵੀ ਦਰਜ ਹੈ ਜਾਂ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਵੀ ਅ, ਆਪ ਫਾਹਾ ਲਿਆ ਸੀਗਾ, ਪਰ ਤੁਸੀਂ ਜਦੋਂ ਦੱਸ ਰਹੇ ਹੋ ਵੀ ਜਦੋਂ ਉੱਥੇ ਪਹੁੰਚੇ ਹੋ ਤਾਂ ਬੈੱਡ ਤੇ ਪਈ ਹੋਈ ਸੀ।
ਹਾਂਜੀ ਹਾਂਜੀ, ਉਹ ਮਤਲਬ ਜੀ ਪੁਲਿਸ ਪ੍ਰਸ਼ਾਸਨ ਦਾ ਕਹਿਣ ਦਾ ਇਹ ਮਤਲਬ ਹੈ ਜੀ, ਜਿਸ ਟਾਈਮ ਅਸੀਂ ਗਏ, ਕਹਿੰਦੇ ਕਿ ਅਸੀਂ ਪੁੱਛਿਆ ਜਾ ਕੇ ਇਨਕੁਆਇਰੀ ਕੀਤੀ, ਜਿਸ ਟਾਈਮ ਤੁਸੀਂ ਪਹੁੰਚੇ ਹੋ ਉਸ ਟਾਈਮ ਬੇਟੀ ਸਾਡੀ ਕਿਹੜੀ ਕੰਡੀਸ਼ਨ 'ਚ ਸੀਗੀ।
ਹੂੰ ਹੂੰ
ਉਹਨਾਂ ਦਾ ਕਹਿਣਾ ਇਹ ਹੈ ਜੀ, ਉਹ ਜਿਸ ਟਾਈਮ ਅਸੀਂ ਪਹੁੰਚੇ ਉਸ ਟਾਈਮ ਤੁਹਾਡੇ ਬੇਟੇ ਨੂੰ ਮਤਲਬ ਜਿਹੜੇ ਘਰ ਦੇ ਸੀ ਤੁਹਾਡੇ ਹਸ- ਅ, ਜੀਜਾ ਜੀ, ਉਹਨਾਂ ਨੇ ਤੁਹਾਡੇ ਬੇਟੇ ਨੂੰ ਉਤਾਰ ਕੇ ਬੈੱਡ 'ਤੇ ਲਟਾਇਆ ਹੋਇਆ ਸੀ ਜੀ, ਉਹਨਾਂ ਦਾ ਕਹਿਣਾ ਹੈ।
ਹੂੰ
ਬਾਕੀ ਜੀ ਉੱਥੋਂ ਮਤਲਬ ਅ, ਤਿੰਨ ਤਿੰਨ ਤਰ੍ਹਾਂ ਦੇ ਮਤਲਬ ਇੰਨੇ ਇੰਨੇ ਇੱਕ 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 ਫੁੱਟ ਦੇ ਤਿੰਨ ਤਿੰਨ ਪੀਸ ਅਤੇ ਦਾਰੂ ਦੀ ਬੋਤਲ ਬਰਾਮਦ ਹੋਈ ਹੈ ਅ, ਕੱਪੜੇ ਦੇ, ਜਿੰਨਾ ਮਤਲਬ ਉਹਦੀ ਦਰਦਨਾਕ ਮੌਤ ਕੀਤੀ ਗਈ ਹੈ।
ਕਿਸ ਚੀਜ਼ ਦੇ ਪੀਸ? ਕੱਪੜੇ ਦੇ।
ਅਤੇ ਬਾਕੀ ਸਭ ਦਾ ਕਹਿਣਾ ਇਹੀ ਹੈ ਜੀ, ਉਹ ਇੱਕ ਸੁਸਾਈਡ ਨਹੀਂ ਸੀ, ਉਹ ਇੱਕ ਮਰਡਰ ਸੀਗਾ।
ਹੂੰ, ਤੁਹਾਨੂੰ ਕੀ ਲੱਗਦਾ ਵੀ ਕਿਸ ਤਰੀਕੇ ਨਾਲ ਅ, ਇਹ ਮਰਡਰ ਕੀਤਾ ਗਿਆ ਜੀ?
ਮਰਡਰ ਜੀ ਉਹਨਾਂ ਨੂੰ ਮਤਲਬ ਇਹ ਤਾਂ ਜੀ ਹੁਣ ਪੋਸਟਮਾਰਟਮ ਕੀਤਾ ਜੀ ਉਹਨਾਂ ਦਾ, ਉਸ ਉਹ- ਉਹਨਾਂ ਦੇ ਆਏ ਤਾਂ ਪਤਾ ਲੱਗੇਗਾ।
ਕੋਈ ਰਿਪੋਰਟ ਆਈ ਪੋਸਟਮਾਰਟਮ ਦੀ ਹਾਲ ਤੱਕ ਸਾਹਮਣੇ ਜੀ?
ਹਾਂਜੀ ਸੀ, ਇੱਕ ਰਿਪੋਰਟ ਆਈ ਹੋਈ ਹੈ ਜੀ, ਮਤਲਬ ਪੋਸਟਮਾਰਟਮ ਦੀ ਰਿਪੋਰਟ ਸੀਗੀ, ਉਹ ਸਾਨੂੰ ਉਹਨਾਂ ਨੇ ਨਹੀਂ ਦਿੱਤੀ ਜਿਸ ਟਾਈਮ।
ਹੂੰ ਹੂੰ
ਉਹ ਮੁੰਡੇ ਵਾਲੇ ਦੇ ਕਹਿਣ 'ਤੇ ਜੀ ਰਿਪੋਰਟ ਰੋਕੀ ਗਈ ਹੈ। ਅਸੀਂ ਅੱਜ ਵੀ ਗਏ ਸੀਗੇ, ਪੁਲਿਸ ਪ੍ਰਸ਼ਾਸਨ ਅੱਗੇ ਅਸੀਂ ਅਪੀਲ ਵੀ ਕੀਤੀ ਸਾਨੂੰ ਰਿਪੋਰਟ ਦਿਲਾਈ ਜਾਵੇ, ਪਰ ਸਾਡਾ ਕੋਈ ਵੀ ਸਾਥ ਨਹੀਂ ਦੇ ਰਿਹਾ। ਡੇਹਲੋਂ ਪੁਲਿਸ ਸਾਡਾ ਬਿਲਕੁਲ ਵੀ ਸਾਥ ਨਹੀਂ ਦੇ ਰਹੀ।
ਹੂੰ
ਸਾਨੂੰ ਅੱਜ ਚਾਰ ਪੰਜ ਦਿਨ ਹੋ ਗਏ ਆ ਜੀ, ਅਸੀਂ ਰੋਜ਼ ਜਾਂਦੇ ਹਾਂ, ਖੱਪਦੇ ਹਾਂ, ਬੋਲਦੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੈ ਜੀ।
ਹੂੰ
ਉੱਧਰ ਪੂਰਾ ਮਤਲਬ ਪੈਸੇ ਦਾ ਪ੍ਰੈਸ਼ਰ ਚੜਾਇਆ ਹੋਇਆ ਜੀ ਉਹਨਾਂ ਉੱਤੇ, ਮਤਲਬ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਜੀ ਉੱਥੇ ਡੇਹਲੋਂ।
ਇਸ ਗਰੀਬ ਪਰਿਵਾਰ ਦੇਖ ਕੇ ਦਬਾਇਆ ਜਾ ਰਿਹਾ।
ਹਾਂਜੀ, ਸਾਨੂੰ ਬਹੁਤ ਜ਼ਿਆਦਾ ਦਬਾਇਆ ਜਾ ਰਿਹਾ, ਸਾਨੂੰ ਬਹੁਤ ਜ਼ਿਆਦਾ ਦਬਾਇਆ ਜਾ ਰਿਹਾ।
ਹੂੰ
ਉੱਥੇ ਦੇ ਏ ਐਸ ਆਈ, ਉੱਥੇ ਦੇ ਜਿਹੜੇ ਮੁਨਸ਼ੀ ਸਾਹਿਬ ਨੇ, ਜਾਂ ਮਤਲਬ ਉੱਥੇ ਦੇ ਜਿਹੜੇ ਵੀ ਮਤਲਬ ਜੋ ਵੀ ਮਤਲਬ ਸਟਾਫ ਮੈਂਬਰ ਨੇ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ।
ਹੂੰ ਹੂੰ
ਜੋ ਵੀ ਸੁਣਵਾਈ ਹੋ ਰਹੀ ਹੈ ਉਹਨਾਂ ਦੀ ਹੋ ਰਹੀ ਹੈ। ਕਦੀ ਉਸ ਪਿੰਡ ਆਲਮਗੀਰ ਪਿੰਡ ਦੇ ਵਿੱਚੋਂ ਕਦੀ ਦਸ ਪੰਦਰਾਂ ਬੰਦਿਆਂ ਦਾ ਟੋਲਾ ਸਰਪੰਚਾਂ ਦਾ ਆ ਜਾਂਦਾ, ਕਦੇ ਸਾਬਕਾ ਸਰਪੰਚ ਆ ਜਾਂਦਾ, ਕਦੀ ਵੱਡੇ ਵੱਡੇ ਅਫਸਰਾਂ ਤੋਂ ਫੋਨ ਕਰਵਾਇਆ ਜਾ ਰਿਹਾ ਸਾਡੇ ਅੱਖਾਂ ਦੇ ਸਾਹਮਣੇ, ਕਦੀ ਹਾਈ ਪੋਸਟ ਬੰਦੇ ਵਾਲੇ ਤੋਂ ਮਤਲਬ ਫੋਨ ਕਰਵਾਇਆ ਜਾ ਰਿਹਾ। ਮਤਲਬ ਉਹਨਾਂ ਦੀ ਮਤਲਬ ਜੀ ਕਹਿਣ ਦਾ ਮਤਲਬ ਪੱਲੜਾ ਬਹੁਤ ਜ਼ਿਆਦਾ ਭਾਰੀ ਹੈ, ਸਾਡੇ ਗਰੀਬ ਬੰਦੇ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ।
ਹੂੰ ਬੱਚੇ ਬੱਚੇ ਕਿੰਨੇ ਸੀਗੇ ਜੀ ਦਿਵਿਆ ਦੇ?
एक ही बेटा है उनका।
ਉਹ ਕਿੱਥੇ ਹੈ ਜੀ ਹੁਣ ਇਸ ਟਾਈਮ?
बेटा उनकी उनकी बेटा उन्हीं के पास है, मगर हमें दिखाया ही नहीं उन्होंने।
ਹੂੰ ਤੁਸੀਂ ਤੁਸੀਂ ਕੌਣ ਹੋ ਜੀ?
चाची है।
ਚਾਚੀ ਹੈ।
हाँ जी।
ਤੇ ਕਿਸ ਤਰੀਕੇ ਦਾ ਜੇਕਰ ਸੁਭਾਅ ਦੀ ਗੱਲ ਕਰੀਏ ਤਾਂ ਦਿਵਿਆ ਦਾ ਸੁਭਾਅ ਕਿਸ ਤਰੀਕੇ ਨਾਲ ਸੀਗਾ?
स्वभाव बहुत ठंडा था दिव्या का स्वभाव।
ਹੂੰ
कोई ज़्यादा जोर से कोई बोलता भी था तो वो अपना साइड में है जाती थी।
ਹੂੰ
कोई गुस्सा वाला नहीं, कोई कुछ नहीं, कोई ठंड, बहुत हंसमुख, सारे मोहल्ले वाले सब कोई खुशी था उसके साथ में।
ਹੂੰ
कभी कोई चीज़ के साथ में अगर उसको खाना भी नहीं मिलेगा तो रोटी सब्जी खा के नहीं बैठ जाती थी, पानी पी के नहीं है कि मेरे को खाना नहीं चाहिए।
ਹੂੰ
वो इतने ठंडे इस स्वभाव की थी शुरू से ही।
ਹੂੰ ਕਦੇ ਕਦੇ ਕਲੇਸ਼ ਦੀ ਕੋਈ ਉੱਥੇ ਦੀ ਕ- ਗੱਲ ਸਾਹਮਣੇ ਆਈ ਹੋਵੇ, ਉਹਦੇ ਸਹੁਰੇ ਪਰਿਵਾਰ ਨੇ ਕੰਪਲੇਂਟ ਕੀਤੀ ਹੋਵੇ ਤੁਹਾਡੀ ਕੁੜੀ ਬੋਲਦੀ ਨਹੀਂ ਸਹੀ ਤਰੀਕੇ ਨਾਲ ਜਾਂ ਰੁੱਖੇ ਸੁਭਾਅ ਨਾਲ ਗੱਲ ਕਰਦੀ ਹੈ?
ਨਹੀਂ, ਐਸੀ ਤਾਂ ਕੋਈ ਗੱਲ ਨਹੀਂ ਕੀਤੀ ਕੁੜੀ ਬਾਰੇ ਤੋਂ।
ਹੂੰ ਉੱਦਾਂ ਕੋਈ ਦਿੱਕਤ ਨਹੀਂ ਸੀ ਕੁੜੀ ਤੋਂ?
ਹਾਂ, ਉੱਦਾਂ ਤਾਂ ਕੋਈ ਦਿੱਕਤ ਨਹੀਂ ਸੀਗੀ, ਸਿਰਫ ਦਿੱਕਤ ਯਹੀ ਹੋਈ ਹੈ ਕਿ ਸਿਰਫ ਕਿ ਪੈਸਿਆਂ ਦੀ ਦਿੱਕਤ ਸੀਗੀ ਕਿ ਉਹ ਨਸ਼ੇ ਜੋ ਕਰਦਾ ਸੀਗਾ ਤਾਂ ਉਹ ਨਸ਼ੇ ਵੀ ਕਰਦਾ ਸੀ, ਤਾਂ ਉਹ ਦੁਕਾਨ ਦੇ ਵਿੱਚ ਨਹੀਂ ਆਮਦਨੀ ਹੁੰਦੀ ਸੀ ਤਾਂ ਉਹ ਕੁੜੀ ਤੇ ਪ੍ਰੈਸ਼ਰ ਪਾਉਂਦਾ ਸੀਗਾ।
ਹੂੰ ਅੱਛਾ, ਮੁੰਡਾ ਨਸ਼ੇ ਵੀ ਕਰਦਾ ਸੀ? ਹੂੰ ਤੁਸੀਂ ਦੱਸਿਆ ਕੁੜੀ ਆਪ ਵੀ ਕੰਮ ਕਰਦੀ ਰਹੀ ਹੈ ਪਹਿਲਾਂ?
ਹਾਂ ਹਾਂਜੀ, ਮੇਰੀ ਤਾਂ ਮੈਂ ਬਤਾਇਆ ਨਾ ਕਿ ਚਾਰ ਸਾਲ ਉਹਨੂੰ ਕੰਮ ਕਰਦੇ ਨੂੰ ਹੋ ਗਿਆ, ਉਸਕਾ ਬੇਟੇ ਨੂੰ ਛੇ ਸਾਲ का ਹੋ ਗਿਆ ਹੈ। ਜਦੋਂ ਦਾ ਐਡਮਿਸ਼ਨ ਕਰਾਇਆ ਤਾਂ ਖਰਚਾ ਵਹੀ ਕਰ ਰਹੀ ਹੈ ਮੇਰੀ ਬੇਟੀ।
ਹੂੰ
ਮਤਲਬ ਕਹਿਣ ਦਾ ਮਤਲਬ ਸਾਡਾ ਇਹ ਹੈ ਜੀ, ਜਦੋਂ ਬੱਚੇ ਦਾ ਐਡਮਿਸ਼ਨ ਹੋਇਆ ਜੀ, ਉਹ ਮਤਲਬ ਸਾਡੇ ਸਿਸਟਰ ਦੇ ਕਹਿਣ 'ਤੇ ਐਡਮਿਸ਼ਨ ਹੋਇਆ ਸਕੂਲ ਦੇ ਵਿੱਚ।
हाँ।
ਮੇਰੇ ਜੀਜਾ ਜੀ ਦੀ ਕੋਈ ਰਜਾਮੰਦੀ ਨਹੀਂ ਸੀਗੀ ਪੜ੍ਹਾਉਣ ਦੇ ਵਿੱਚ, ਕਿਉਂਕਿ ਜਿੰਨਾ ਕੁ ਕਮਾਉਂਦੇ ਸੀਗੇ ਉਹਨਾਂ ਕੋਲ ਡਰੱਗਸ ਲੈਂਦੇ ਹੁੰਦੇ ਸੀਗੇ, ਔਰ ਡਰੱਗਸ ਲੈਣ ਤੋਂ ਬਾਅਦ ਜਦੋਂ ਉਹਨਾਂ ਕੋਲ ਮਤਲਬ ਸ਼ੋਪ ਸੀਗੀ ਮੋਬਾਈਲਸ ਦੀ, ਅਗਰ ਉਹਨਾਂ ਦੇ ਉੱਤੇ ਕੋਈ ਆਮਦਨੀ ਨਹੀਂ ਹੁੰਦੀ ਸੀ ਤਾਂ ਉਹਨੂੰ ਬਹੁਤ ਜ਼ਿਆਦਾ ਮਤਲਬ ਹਰਾਸਮੈਂਟ ਕੀਤੀ ਜਾਂਦੀ ਸੀ ਪੈਸਿਆਂ ਦੇ ਵਾਸਤੇ, ਜੋ ਕਿ ਸਾਨੂੰ ਫੋਨ ਆਉਂਦੇ ਸੀਗੇ ਕਿ ਮੇਰੇ ਤੋਂ ਪੈਸੇ ਮੰਗਦਾ ਵਾ, ਜੇ ਮੈਂ ਇਹਨੂੰ ਮਤਲਬ ਤੁਹਾਨੂੰ ਦੱਸਦੀ ਹਾਂ ਤਾਂ ਮੈਂ ਤੁਹਾਡੇ ਵੱਲੋਂ ਫਸਦੀ ਹਾਂ, ਜੇ ਮੈਂ ਨਹੀਂ ਤੁਹਾਨੂੰ ਕਹਿੰਦੀ ਪੈਸੇ ਵਾਲੇ ਤਾਂ ਮੇਰੇ ਵੱਲੋਂ ਫਸਦੀ ਹਾਂ।
ਹੂੰ ਹੂੰ
ਬਹੁਤ ਜ਼ਿਆਦਾ ਮਾਰ ਕੁਟਾਈ ਕੀਤੀ ਜਾਂਦੀ ਸੀਗੀ, ਅੱਛਾ ਬੁਰਾ ਬੋਲਿਆ ਜਾਂਦਾ ਸੀਗਾ। ਸਾਡੀ ਜਾਤ ਸਾਡੀ ਜਾਤ ਬਾਰੇ ਜਾਂ ਮਤਲਬ ਸਾਡੇ ਕੁਛ ਵੀ ਲਗਾ ਲਓ, ਸਾਨੂੰ ਬਹੁਤ ਜ਼ਿਆਦਾ ਮਤਲਬ ਉਹਨਾਂ ਨੇ ਟੌਰਚਰ ਕਰਕੇ ਰੱਖਿਆ ਹੋਇਆ ਸੀਗਾ ਸਾਡੇ ਬੇਟੇ ਨੂੰ, ਨਿੱਕੀ ਨਿੱਕੀ ਗੱਲ ਤੋਂ।
ਨੂੰ ਤੁਸੀਂ ਮਤਲਬ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਜਾਤ ਬਾਰੇ ਅੱਜ ਪਤਾ ਲੱਗਦਾ ਵਾ, ਜਦੋਂ ਸ਼ਾਦੀ ਕੀਤੀ ਸੀ ਉਦੋਂ ਨਹੀਂ ਪਤਾ ਲੱਗਾ ਸੀ ਉਹਨੂੰ?
ਹੂੰ, ਕਿੱਦਾਂ ਜੀ?
ਜਾਤ ਬਾਰੇ ਅੱਜ ਪਤਾ ਲੱਗ ਰਿਹਾ ਤੇ ਜਦੋਂ ਸ਼ਾਦੀ ਕੀਤੀ ਸੀ ਉਦੋਂ ਨਹੀਂ ਪਤਾ ਲੱਗਾ ਸੀ? ਅੱਜ ਫਾਂਸੀ ਦੇ ਦਿੱਤੀ।
ਹੂੰ
ਅਸੀਂ ਤੇ ਕਹਿੰਦੇ ਬਰਾਬਰ ਸੂਲੀ ਚੜਾਓ ਉਹਨਾਂ ਨੂੰ, ਤਿੰਨਾਂ ਮਾਂ ਪੁੱਤਾਂ ਨੂੰ।
ਹੂੰ ਤੇ ਹੂੰ, ਅੱਛਾ, ਮਾਂ ਪੁੱਤ ਵੀ ਸਾਰਾ ਸਾਰਾ ਟੱਬਰ ਰਲਿਆ ਹੋਇਆ।
ਸਾਨੂੰ ਇਨਸਾਫ ਚਾਹੀਦਾ ਹੈ। ਹਾਂ, ਤਿੰਨ ਤਿੰਨ ਹਾਂ, ਉਹ ਕੁੜੀ ਭੈਣ ਦੇ ਪਿੱਛੇ ਲੱਗਦਾ ਸੀ, ਮਾਂ ਦੇ ਪਿੱਛੇ ਲੱਗਦਾ ਸੀ।
ਹੂੰ
ਉਹਨਾਂ ਮਾਂ ਭੈਣ ਦੇ ਪਿੱਛੇ ਉਹਨੂੰ ਫਾਂਸੀ ਦੇ ਦਿੱਤੀ ਕੁੜੀ ਨੂੰ।
ਹੂੰ ਤੇ ਜਦੋਂ ਹੂੰ
ਇੰਨੇ ਸ਼ਾਂਤ ਸੁਭਾਅ ਦੀ ਲੜਕੀ ਸੀ ਨਾ, ਹੱਸ ਕੇ ਬੋਲਦੀ ਸੀ।
ਹੂੰ
ਕੰਮ ਤੋਂ ਆਉਂਦੀ ਸੀ ਨਾ, ਅਸੀਂ ਕਹਿੰਦੇ ਹਾਂ ਦੀਵਿਆ ਕੀ ਹਾਲ ਹੈ, ਬਸ ਹੱਸ ਕੇ ਬੋਲਦੀ ਉਹ ਖੁ- ਹਾਂਜੀ।
ਜਦੋਂ ਵਿਆਹ ਹੋਇਆ ਜੀ, ਉਦੋਂ ਨਹੀਂ ਸਹੁਰੇ ਪਰਿਵਾਰ ਵੱਲੋਂ ਅ, ਪਾਬੰਦੀ ਜਤਾਈ ਗਈ ਜਾਂ ਕੋਈ ਰੋਸ ਕੀਤਾ ਗਿਆ ਵੀ ਇਹਦਾ ਕਿਉਂ?
ਨਹੀਂ, ਉਦੋਂ ਠੀਕ ਠਾਕ ਸ਼ਾਦੀ ਠੀਕ ਠਾਕ, ਅਸੀਂ ਵੀ ਗਏ ਸ਼ਾਦੀ ਤੇ, ਠੀਕ ਠਾਕ ਸ਼ਾਦੀ ਹੋਈ ਹੈ ਬਿਲਕੁਲ।
ਹੂੰ, ਅੱਛਾ, ਉਦੋਂ ਨਹੀਂ ਕੋਈ ਕਲੇਸ਼ ਕੀਤਾ ਗਿਆ ਵੀ ਕੋਈ?
ਨਾ, ਉਦੋਂ ਕੋਈ ਉਦੋਂ ਦੱਸ ਕੇ ਲਈ ਹੈ ਕੁੜੀ, ਉਦੋਂ ਦੱਸ ਕੇ ਲਈ ਉਹਨਾਂ ਨੇ।
ਹੂੰ ਫਿਰ ਬਾਅਦ ਚ ਕੀ ਐਸੀ ਦਿੱਕਤ ਹੋ ਗਈ ਵੀ ਅ, ਜਿਹੜੀ ਉਸਦੀ ਜਾਨ ਹੀ ਲੈ ਲਈ?
ਤੁਸੀਂ ਆਪ
वो तो उनको ही पता होगा।
ਅੱਛਾ ਜਿਹੜੇ
ਸਮਝਦਾਰ ਜੇ, ਦੇਖੋ ਜਾਨ ਲੈ ਲਈ, ਹੁਣ ਥੋੜ੍ਹੀ ਥੋੜ੍ਹੀ ਘਰ ਵਿੱਚ ਤੇ ਹੋ ਹੀ ਜਾਂਦੀ ਏ।
ਹੂੰ
ਜਦੋਂ ਉਹ ਮੋਬਾਈਲਾਂ ਦਾ ਕੰਮ ਕਰਦਾ, ਜ਼ਮੀਨਾਂ ਵਾਲੇ ਹੈਗੇ ਨਾ, ਉਹ ਇੰਨੇ ਅਮ, ਬੱਚੇ ਨੂੰ ਨਹੀਂ ਪਾਲ ਸਕਦੇ, ਕੁੜੀ ਨੂੰ ਪਾਲ ਨਹੀਂ ਸਕਦੇ।
ਹੂੰ
ਉਹ ਆਪਣਾ ਕਮਾ ਕੇ ਖਾ ਰਹੀ ਸੀ, ਉਹ ਆਪਣਾ ਕਮਾ ਕੇ ਖਾ ਰਹੀ ਸੀ।
ਹੂੰ
ਅਖੀਰ ਤਾਂ ਕੀ ਗੱਲ ਹੋਈ, ਉਹਨਾਂ ਨੇ ਫਾਂਸੀ ਦੇ ਦਿੱਤੀ ਕੁੜੀ ਨੂੰ, ਸੂਲੀ ਤੇ ਲਟਕਾ ਦਿੱਤਾ। ਐਸੇ ਤਾਂ ਕਹਿੰਦੇ ਸਾਨੂੰ ਇਨਸਾਫ ਚਾਹੀਦਾ ਹੈ, ਉਹਨੂੰ ਸੂਲੀ ਤੇ ਲਟਕਾਇਆ ਜਾਵੇ।
ਮਾਤਾ ਜੀ, ਤੁ- ਤੁਹਾਡੀ ਮੰਗ ਕੀ ਹੈ ਜੀ? ਕਿਉਂਕਿ ਅ, ਜਿਸ ਤਰੀਕੇ ਨਾਲ ਦੇਖਣਾ, ਤੁਸੀਂ ਦੱਸਿਆ ਵੀ ਚਾਰ ਪੰਜ ਦਿਨ ਹੋ ਗਏ ਅ, ਪੁਲਿਸ ਥਾਣਿਆਂ ਦੇ ਗੇੜੇ ਮਾਰ ਰਹੇ ਹੋ, ਕੋਈ ਜਿਹੜੀ ਅ, ਸੁਣਵਾਈ ਨਹੀਂ ਹੋ ਰਹੀ।
सुनवाई तो होनी तो, तो इंसाफ से तो मैंने यही चाहिए था, मेरा दोता है जो वो मेरे हवाले करा जाए।
ਹੂੰ ਹੂੰ
जो इंसाफ है, ਜਿੱਦਾਂ मेरी बेटी मारी है, अगर गवर्नमेंट उसको इतना सजा दे सकती है तो वो करके दिखाएं।
ਇਹ ਮੰਗ ਹੈ।
ये मांग है मेरी। अगर गवर्नमेंट कर सकती है उसके साथ ये इंसाफ, तो मेरी इससे ज़्यादा बड़ी जीत मेरी नहीं होएगी कभी जिंदगी।
ਬਲਕਿ ਜਿੱਦਾਂ ਉਹਦੀ ਮੌਤ ਹੋਈ ਆ ਕੁੜੀ ਦੀ, ਤੇ ਉਹਦਾ ਹਸ ਜਿਹਨੇ ਨੌ ਸਾਲ ਨਾਲ ਬਿਤਾਏ ਆ, ਉਹ ਕਿਉਂ ਨਹੀਂ ਆਇਆ ਨਾਲ?
ਹੂੰ
ਉਹਦੇ ਚਾਚੇ ਦਾ ਮੁੰਡਾ ਲਾਸ਼ ਲੈ ਕੇ ਆਇਆ। ਫਿਰ ਅਸੀਂ ਮੰਗ ਕਰਦੇ ਰਹੇ ਥਾਣੇ ਕੋਲੋਂ ਵੀ ਉਹਨੂੰ ਲੈ ਕੇ ਆਓ, ਹੋ ਸਕਦਾ ਸੀ ਉੱਥੇ ਇਨਸਾਫ ਹੋ ਜਾਂਦਾ। ਜੇ ਅਗਰ ਉਹ ਸੱਚਾ ਹੁੰਦਾ ਤੇ ਆਉਂਦਾ। ਜਿਹੜਾ ਸਾਨੂੰ ਉਹ ਕੱਪੜਾ ਦਿਖਾਇਆ ਗਿਆ ਤਿੰਨ ਟੁਕੜਿਆਂ ਦੇ ਵਿੱਚ, ਉਹ ਵੱਧ ਤੋਂ ਵੱਧ ਸਾਢੇ ਤਿੰਨ ਫੁੱਟ ਦਾ ਹੈ। ਆਪਾਂ ਤਾਂ ਇਹ ਸੋਚਦੇ ਹਾਂ ਵੀ ਉਹਦੇ ਨਾਲ ਫਾਹਾ ਲਿਆ ਹੀ ਨਹੀਂ ਜਾ ਸਕਦਾ, ਪੱਖੇ 'ਤੇ ਲਟਕੇ ਹੀ ਨਹੀਂ ਜਾ ਸਕਦੀ, ਕਿਉਂਕਿ ਉੱਥੇ ਖੁਦ ਜਿਹੜਾ ਉੱਥੇ ਮੁਲਾਜ਼ਮ ਸੀਗਾ ਉਹ ਬੋਲ ਰਿਹਾ ਸੀ, ਕਹਿੰਦਾ ਇਹਦੇ ਨਾਲ ਤਾਂ ਗਲੇ 'ਚ ਗੱਠ ਬੰਨੂਗੀ ਜਾਂ ਉੱਪਰ ਬੰਨੇਗੀ, ਇਹ ਹੋ ਹੀ ਨਹੀਂ ਸਕਦਾ।
ਹੂੰ
ਕਿਉਂਕਿ ਇਸ ਕਰਕੇ ਇਹ ਉਹਨੂੰ ਫੰਦਾ ਦਿੱਤਾ ਗਿਆ, ਗਲ 'ਚ ਪਾ ਕੇ ਤਾਂ ਉਹਨੂੰ ਘੁੱਟ ਕੇ ਮਾਰਿਆ ਗਿਆ। ਕਿਉਂ ਅਸੀਂ ਮੌਕੇ ਦੇ ਉੱਥੇ ਜੋ ਦੇਖਿਆ ਤੇ ਅਸੀਂ ਉਹੀ ਬਿਆਨ ਕਰ ਸਕਦੇ ਹਾਂ।
ਨਣਦ ਨੇ, ਸੱਸ ਨੇ।
ਬਾਕੀ ਜਿਹੜੀ ਸੀ ਪੀ ਸਾਹਿਬ ਕੋਲ ਤੁਹਾਡੇ ਕੋਲ ਜੋ ਵੀ ਆ ਰਿਪੋਰਟ ਕਿਸੇ ਨੇ ਭੇਜੀ ਆ, ਸਾਨੂੰ ਨਹੀਂ ਪਤਾ। ਇਹ ਹੋ ਸਕਦਾ ਸਾਨੂੰ ਡਰ ਇਹ ਵੀ ਆ ਜਿਹੜੀ ਪੋਸਟਮਾਰਟਮ ਉਹਦੀ ਰਿਪੋਰਟ ਆ ਉਹ ਵੀ ਚੇਂਜ ਕਰ ਦੇਣ ਇਹ, ਕਿਉਂਕਿ ਕਿਉਂਕਿ ਹਾਂ ਕਿਉਂਕਿ ਉਹਨਾਂ ਦਾ ਪੈਸਾ ਜਿਹੜਾ ਉਹਨਾਂ ਦੇ ਕੋਲ ਪਾਵਰ ਆ।
ਹੂੰ ਅੱਛਾ, ਇਸ ਚੀਜ਼ ਇਸ ਚੀਜ਼ ਦਾ ਹੂੰ
ਉਹਨਾਂ ਦਾ ਇੱਕ ਮਾਸਟਰ ਜੀ ਹੈਗਾ ਡੀ ਐਸ ਪੀ, ਇੱਕ ਪੁਲਿਸ ਦੀ ਪਿੱਛੇ ਸਪੋਰਟ ਆ, ਦੂਸਰਾ ਪੈਸੇ ਦੀ ਆ। ਇੱਧਰ ਗਰੀਬ ਬੰਦੇ ਕੀ ਕਰ ਸਕਦੇ ਆ? ਇੱਥੇ ਤਾਂ ਜਦੋਂ ਗਏ ਵੀ ਅਸੀਂ ਉੱਥੇ ਹਸਪੀਟਲ ਪਹੁੰਚੇ ਜਾਂ ਥਾਣੇ ਪਹੁੰਚੇ ਆ, ਪਤਾ ਨਹੀਂ ਕਿੱਦਾਂ ਪਹੁੰਚੇ ਆ। ਇਸ ਕਰਕੇ ਮੇਰੀ ਮੰਗ ਆ ਉਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਧੀਆਂ ਇੱਦਾਂ ਦੁਖੀ ਹੁੰਦੀਆਂ, ਉਹ ਨਾ ਹੋਣ, ਇਹੀ ਮੇਰੀ ਮੰਗ ਆ।
ਤੇ ਤਸਵੀਰਾਂ ਤੁਹਾਨੂੰ ਇੱਕ ਵਾਰੀ ਅਸੀਂ ਘਰ ਦੀਆਂ ਵੀ ਦਿਖਾਵਾਂਗੇ ਵੀ ਜਿਸੇ ਅ, ਘਰ ਦੇ ਵਿੱਚੋਂ ਅ, ਉਸ ਪਰਿਵਾਰ ਨੇ ਜਿਹੜੀ ਕੀ ਹੈ ਅ, ਦੇਵਿਆ ਵਾਲੀ ਜਿਹੜੀ ਕੀ ਹੈ ਡੋਲੀ ਤੋਰੀ ਸੀਗੀ। ਤਾਂ ਇਹ ਉਹ ਘਰ ਹੈ ਜਿੱਥੇ ਅ, ਦੇਵਿਆ ਵੀਹ ਸਾਲ ਜਿਹੜੀ ਕੀ ਹੈ ਹੱਸ ਖੇਡਦੀ ਰਹੀ ਹੈ ਤੇ ਜਦੋਂ ਵਿਆਹ ਹੋ ਜਾਂਦਾ ਹੈ, ਨੌਂ ਸਾਲ ਜਦੋਂ ਬਿਤਾ ਲੈਂਦੀ ਹੈ, ਤਾਂ ਜਦੋਂ ਆਪਸੀ ਨਹੀਂ ਬਣਦੀ ਤਾਂ ਉਸ ਤੋਂ ਬਾਅਦ ਕੀ ਹਸ਼ਰ ਹੁੰਦਾ, ਤੁਸੀਂ ਆਪ ਹੀ ਉਸ ਪਰਿਵਾਰ ਵੱਲੋਂ ਸੁਣਿਆ। ਤੇ ਉਮੀਦ ਕਰਦੇ ਹਾਂ ਵੀ ਜਿਹੜਾ ਇਨਸਾਫ ਹੈ ਦਿਵਿਆ ਨੂੰ ਜਲਦੀ ਮਿਲੇਗਾ।